ਪਿੰਡ ਦੇ ਵਿੱਚ ਇੱਕ ਬਾਬਾ ਆਉਂਦਾ ਸੱਪ ਫੜਨ ਵਾਸਤੇ। ਸੱਪ ਫੜਨ ਦੇ ਬਹਾਨੇ ਕਿਸੇ ਦੇ ਘਰ ਦੇ ਵਿੱਚ ਸੱਪ ਛੱਡ ਦਿੰਦਾ। ਸੱਪ ਛੱਡਿਆ ਹੁੰਦਾ ਤੇ ਸੱਪ ਫੜਨ ਦੇ ਬਜਾਏ ਉਹ ਕਿਸੇ ਦੀ ਜਨਾਨੀ ਨੂੰ ਫੜ ਲੈਂਦਾ, ਉਹਨੂੰ ਗਲਤ ਬੋਲ ਦਿੰਦਾ। ਕਿਸੇ ਦੀਆਂ ਪਿੰਡ ਦੇ ਵਿੱਚ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਜਨਾਨੀ ਨੂੰ ਗਲਤ ਬੋਲ ਦਿੰਦਾ। ਬਾਅਦ ਦੇ ਵਿੱਚ ਉਸ ਬਾਬੇ ਨੂੰ ਇਹੋ ਜਿਹੀ ਉਹਦੇ ਨਾਲ ਹੁੰਦੀ ਆ, ਕੁੱਤੇ ਖਾਣੀ ਹੁੰਦੀ ਆ, ਇਹੋ ਜਿਹੀ ਛਿੱਤਰ ਪਰੇਡ ਹੁੰਦੀ ਆ। ਬਾਅਦ ਦੇ ਵਿੱਚ ਉਹ ਹੱਸਦਾ ਬਾਬਾ, ਉਹ ਹੱਸਦਾ। ਕਿਉਂ ਹੱਸਦਾ? ਕਿਉਂਕਿ ਉਹਦਾ ਕੁਝ ਨਸ਼ਾ ਕੀਤਾ ਹੁੰਦਾ, ਇੱਕ ਨਕਲੀ ਬਾਬਾ ਹੁੰਦਾ। ਸਾਰੀ ਗੱਲਬਾਤ ਕੀ ਹੁੰਦਾ, ਸਾਰਾ ਮਸਲਾ ਕੀ ਹੁੰਦਾ, ਉਹਦਾ ਘਰ ਵਾਲਾ ਕੈਮਰੇ ਮੂਹਰੇ ਆ ਰਿਹਾ, ਉਹ ਬਾਬਾ ਵੀ ਕੈਮਰੇ ਮੂਹਰੇ ਆ ਰਿਹਾ ਵੀ ਸਾਰੀ ਗੱਲਬਾਤ ਕੀ ਹੋਈ ਸੀਗੀ, ਕਿਉਂ ਸੱਪ ਛੱਡਿਆ ਸੀ, ਕਿਉਂ ਜਨਾਨੀ ਨੂੰ ਗਲਤ ਬੋਲਿਆ ਸੀ, ਕਿਉਂ ਸੱਪ ਦੇ ਬਹਾਨੇ ਜਨਾਨੀ ਨੂੰ ਫੜ ਲਿਆ ਸੀ। ਸਾਰੀ ਗੱਲਬਾਤ ਤੁਹਾਨੂੰ ਵਿਖਾਵਾਂ ਕੈਮਰੇ ਦੇ ਵਿੱਚ ਕੀ ਆ, ਸਾਰਾ ਮਸਲਾ ਕੀ ਆ, ਆਜੋ ਦੱਸਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੇ ਸਾਧ ਨੂੰ ਫੜਿਆ, ਇਹ ਇੱਕ ਸੱਪ ਫੜਨ ਵਾਲਾ ਬਾਬਾ, ਪਰ ਪਿੰਡ ਦੇ ਵਿੱਚ ਜਦੋਂ ਵੜਦਾ ਇਹ ਕਿਸੇ ਦੇ ਘਰੇ ਤੇ ਉੱਥੇ ਗਲਤ ਕੰਮ ਕਰ ਦਿੰਦਾ। ਸਾਰੀ ਗੱਲਬਾਤ ਕੀ ਬਣਦੀ ਹੈ, ਸਾਰਾ ਮਸਲਾ ਕੀ ਬਣਦਾ ਇਸ ਬਾਬੇ ਨਾਲ। ਦੰਦ ਕਿਉਂ ਕੱਢੀ ਜਾਂਦਾ?
ਹੋਰ।
ਦੰਦ ਕਿਉਂ ਕੱਢੀ ਜਾਂਦਾ?
ਦੰਦ ਬਾਬਾ, ਦੰਦ ਕਿੱਥੇ ਕੱਢੇ ਆ?
ਤੇ ਹੁਣ ਵੀ ਕੱਢੀ ਜਾਂਦਾ।
ਮੈਂ ਤਾਂ ਕੋਈ ਨਹੀਂ ਕਰਦਾ, ਮੈਂ ਤਾਂ ਉਹ ਕਰਨ ਆਇਆ ਆਪਦਾ ਕੰਮ।
ਕੀ ਕਰਨ ਆਇਆ?
ਤੂੰ ਜਿਹੜਾ ਕੁਛ ਮੈਥੋਂ ਪੁੱਛਣਾ ਪੁੱਛ ਭਗਤਾ।
ਕੀ ਕਰਨ ਆਇਆ ਸੀ ਇਹਨਾਂ ਦੇ ਘਰੇ?
ਮੈਂ ਤਾਂ ਸੱਪ ਫੜਨ ਆਇਆ ਹੈਗਾ।
ਤੇ ਬੁੜੀ ਕਾਹਤੋਂ ਫੜ ਲਈ ਫਿਰ?
ਬੁੜੀ ਕੌਣ ਕਹਿੰਦਾ ਫੜੀ ਮੈਂ?
ਕੀ ਮੈਂ ਕਹਿੰਦਾ, ਮੈਂ ਕੋਲੇ ਸੀਗਾ।
ਨਾ ਨਾ, ਕੀ
ਭੈਣ ਚੋ ਗਲਤ ਬੋਲਿਆ ਯਾਰ ਇਹ। ਮੈਂ ਤੈਨੂੰ ਗੱਲ ਦੱਸਦਾ ਸਾਰੀ। 7 ਦਿਨ ਹੋ ਗਏ, ਠੀਕ ਹੈ, 7 ਦਿਨ ਹੋ ਗਏ, ਸੱਪ ਫੜ ਕੇ ਲੈ ਜਾਂਦਾ, ਛੱਡ ਕੇ ਰਾਤ ਨੂੰ ਫੇਰ ਸਾਡੇ ਘਰੇ ਉੱਠ ਜਾਂਦਾ। ਇਹ ਕਹਿੰਦਾ ਮੈਂ ਡਰੈਨ 'ਚ ਛੱਡਦਾ, ਠੀਕ ਆ, ਡਰੈਨ 'ਚ ਛੱਡਦਾ। ਡਰੈਨ ਸਾਨੂੰ ਨਹੀਂ ਪਤਾ, ਡਰੈਨ 'ਚ ਜਾਵੇ ਸੱਪ ਫਿਰ ਕਿਸੇ ਹੋਰ ਦੇ ਘਰੇ ਵੜੇ ਕਿ ਸਾਡੇ ਘਰੇ ਉਹਨੂੰ ਚਿੱਠੀ ਪੱਤਰ ਦਿੱਤਾ ਵਾ ਭਾਈ ਇੱਥੇ ਹੀ ਵੜਨਾ। ਰਾਤ ਨੂੰ ਸੱਟ ਜਾਂਦਾ ਕੰਧ ਉੱਤੋਂ ਦੀ ਇਹ। ਇਹ ਮੁੜ ਕੇ ਮੰਨਦਾ ਨਹੀਂ ਸੀਗਾ ਸਾਰਾ ਕੁਝ। ਫਿਰ ਮੈਂ ਤੇ ਛਿੱਤਰ ਪੋਲਾ ਕੀਤਾ ਨੇ, ਮੇਰੀ ਘਰ ਵਾਲੀ ਨੂੰ ਅੱਜ ਗਲਤ ਹਰਕਤ ਕੀਤੀ ਆ। ਕੀ ਪਤਾ ਇਹਨੂੰ ਕਿਹੜੇ ਨੇ ਪਿੰਡ 'ਚ, ਕਿਹਨੇ ਕਿਹਾ ਤੈਨੂੰ ਪਿੰਡ 'ਚ ਦੱਸ?
ਕਿਹਨੇ ਕਿਹਾ ਤੈਨੂੰ?
ਕੀ ਗਲਤ ਹਰਕਤ ਕੀਤੀ ਆ ਮੈਂ? ਮੈਂ ਤਾਂ ਸੱਪ ਫੜਨ ਆਉਣਾ, ਇਹ ਮੈਨੂੰ ਸੱਦਦੇ ਆ ਵੀ ਬਾਬਾ ਆਇਆ ਸਾਡੇ ਘਰੇ ਸੱਪ ਆ। ਸੱਪ ਮੈਂ ਤਾਂ ਉਹ ਦੂਰ ਤੱਕ ਛੱਡ ਆਉਣਾ ਹੋਣਾ।
ਤੇ ਇਹ ਤਾਂ ਘਰੇ ਹੀ ਹੈ ਨਹੀਂ ਸੀ ਜਦੋਂ ਸੱਪ ਫੜਨ ਆਇਆ ਇਹਨਾਂ ਦੇ ਘਰੇ।
ਠੀਕ ਆ, ਸਾਰਾ ਟੱਬਰ ਸੀਗਾ ਇਹਨਾਂ ਦਾ। ਇਹ
ਤੂੰ ਸੀਗਾ ਘਰੇ?
ਬਾਈ ਮੈਂ ਬਾਅਦ ਚ ਆਇਆ ਯਾਰ, ਇਹ ਕੱਲੀ ਤੇ ਵੀ ਵੇਖ ਕੇ ਵੜ ਗਿਆ, ਕਹਿੰਦਾ ਤੁਹਾਡੇ ਘਰੇ ਸੱਪ ਵੜਿਆ ਉਹਨੂੰ ਆਂਦਾ। ਕਹਿੰਦਾ ਵੀ ਬਾਬਾ ਜੇ ਸੱਪ ਵੜਿਆ ਤੂੰ ਕੱਢ ਦੇ। ਠੀਕ ਆ, ਪਿੰਡ ਦੇ ਕਿਸੇ ਬੰਦੇ ਨੇ ਚਲੋ ਉਂਗਲ ਲਾਤੀ ਹੋਣੀ ਜਾਂ ਕਿਵੇਂ ਵੀ ਆ। ਇਹ ਮੁੜ ਕੇ ਉਹਨੂੰ ਜਾ ਕੇ ਕਹਿੰਦਾ ਵੀ ਤੂੰ ਕਿਵੇਂ ਆ, ਵੀ ਮੈਂ ਤੇਰੇ ਨਾਲ ਗੱਲ ਕਰਨੀ ਆ। ਉਹ ਕਹਿੰਦੀ ਕੀ ਗੱਲ ਕਰਨੀ ਬਾਬਾ? ਉਹ ਕਹਿੰਦਾ ਵੀ ਮੈਨੂੰ ਤੂੰ ਸੋਹਣੀ ਲੱਗਦੀ ਏ। ਉਹਨੂੰ ਆਂਦਾ ਵੀ ਸੱਪ ਤਾਂ ਮੈਂ ਜਾਣ ਕੇ ਛੱਡ ਕੇ ਜਾਂਦਾ ਤੁਹਾਡੇ ਘਰੇ। ਜਦੋਂ ਉਹਨੂੰ ਐਂ ਕਿਹਾ, ਉਹਨੇ ਮੈਨੂੰ ਫੋਨ ਲਾਤਾ, ਕਹਿੰਦੀ ਆ, ਤੇ ਉਹਨੇ ਬਾਬਾ ਅੰਦਰੋਂ ਲਾ ਕੇ ਕੁੰਡਾ ਅੰਦਰ ਖੜਾਤਾ ਮੈਨੂੰ, ਮੁੜ ਕੇ ਮੈਨੂੰ ਸੱਦ ਲਿਆ, ਮੈਂ ਛਾਂਗਿਆ ਫਿਰ ਆ ਕੇ।
ਅੱਛਾ ਬਾਬਾ, ਕਿਹਨੇ ਕਿਹਾ ਸੀ ਤੈਨੂੰ? ਸੱਚ ਸੱਚ ਦੱਸੀ, ਕਿਹਨੇ ਕਿਹਾ ਸੀਗਾ ਵੀ ਉਹਨਾਂ ਦੇ ਘਰੇ ਜਾ ਕੇ ਇਹ ਗੱਲ ਬੋਲਦੀ, ਗਲਤ ਬੋਲਦੀ?
ਭਗਤਾ, ਮੈਨੂੰ ਲੋਕਾਂ ਨੇ ਆਖਿਆ ਹੈਗਾ। ਮੈਨੂੰ ਕਹਿੰਦੇ ਵੀ ਤੂੰ ਐਂ ਕਰਕੇ ਜਾ ਵੜਿਆ ਕਰ, ਠੀਕ ਆ। ਮੈਂ ਇਹਨਾਂ ਦੇ ਘਰੇ ਸੱਪ, ਠੀਕ ਆ, ਚੱਲ ਮੈਂ ਛੱਡਤਾ ਹੈਗਾ। ਦੋ ਤਿੰਨ ਵਾਰੀ ਉਹ ਫੇਰ ਆ ਗਿਆ। ਮੈਨੂੰ ਕੀ ਪਤਾ ਭਾਵੇਂ ਇਹ ਗੱਪ ਮਾਰਦੇ ਕਿ ਝੂਠ ਮਾਰਦੇ ਆ। ਮੈਂ ਚਲੋ ਇਹਨਾਂ ਦੇ ਘਰੇ ਵਗ ਗਿਆ। ਇੱਕ ਦਿਨ ਇਹ ਘਰੇ ਹੈ ਨਹੀਂ ਸੀਗਾ, ਠੀਕ ਆ। ਮੈਨੂੰ ਇਹਦੇ ਘਰ ਵਾਲੀ ਲੱਗੀ ਸੋਹਣੀ। ਤੇ ਮੈਨੂੰ ਉੱਥੇ ਗਲੀਆਂ ਦੇ ਆਸ ਗੁਆਂਢ ਨੇ ਦੱਸਤਾ ਮੈਨੂੰ, ਕਹਿੰਦੇ ਵੀ ਉਹ ਜਨਾਨੀ ਕਹਿੰਦੇ ਗਲਤ ਆ ਯਾਰ। ਮੈਂ ਕਿਹਾ ਨਾ ਯਾਰ ਬਈ, ਮੈਨੂੰ ਯਕੀਨ ਹੀ ਨਹੀਂ ਹੁੰਦਾ। ਮੈਂ ਇੱਕ ਦੋ ਵਾਰੀ ਫਿਰ ਮੈਂ ਹੋਰ ਟਰਾਈ ਕੀਤੀ।
ਕੀ ਕਹਿੰਦੇ ਸੀਗੇ ਉਹ ਵੀ ਪੁੱਛ ਲਈ ਉਹਨੂੰ ਜਾ ਕੇ?
ਹਾਂ, ਪੁੱਛ ਲਈ ਕਹਿੰਦੇ। ਮੈਂ ਇੱਕ ਦਿਨ ਉਹਨੂੰ ਪੁੱਛ ਲਿਆ ਤੇ ਹਾਂ ਕੀ ਇਹਨੇ ਘਰ ਵਾਲੀ ਨੇ, ਇਹਦੇ ਘਰ ਵਾਲੀ ਨੇ ਇਹਨੂੰ ਫੋਨ ਲਾਤਾ। ਉੱਤੋਂ ਆ ਗਿਆ ਇਹ। ਮੈਨੂੰ ਕਹਿੰਦਾ ਤੂੰ ਕੀ ਕਰਦਾ ਕਹਿੰਦਾ ਇੱਥੇ? ਮੈਂ ਤਾਂ ਸੱਪ ਫੜਨਾ ਹੈਗਾ। ਤੇ ਹਾਂ ਕੀ ਇੱਕ ਦਿਨ ਉਹਨੇ ਮੈਨੂੰ ਫੇਰ ਸੱਦ ਲਿਆ। ਮੈਂ ਫੇਰ ਵਗ ਗਿਆ। ਫਿਰ ਇਹਦੇ ਜਨਾਨੀ ਨੇ।
ਕਿਹਨੇ ਸੱਦ ਲਿਆ? ਇਹ ਤੇਰੀ ਜਨਾਨੀ ਨੇ ਫੇਰ ਸੱਦਿਆ ਕਹਿੰਦਾ ਬਾਬਾ?
ਮੈਂ ਗੱਲ ਦੱਸਦਾ ਯਾਰ, ਇਹ ਮਰੀ ਜਾਂਦਾ, ਤੈਨੂੰ ਸਿੱਧੀ ਗੱਲ ਦੱਸਦਾ, ਸੱਪ ਫੜਨ ਨੂੰ ਦੋ ਤਿੰਨ ਵਾਰੀ ਮੈਂ ਸੱਦਿਆ। ਇਹ ਇੱਕ ਦਿਨ ਗਿਆ ਧੱਕੇ ਨਾਲ, ਇਹ ਕਹਿੰਦਾ ਤੁਹਾਡੇ ਘਰੇ ਸੱਪ ਵੜਿਆ ਮੇਰੀਆਂ ਅੱਖਾਂ ਦੇ ਸਾਹਮਣੇ। ਉਹ ਕਹਿੰਦੀ ਬਾਬਾ ਵੜਿਆ ਤਾਂ ਬੀਨ ਬਜਾ ਕੱਢ ਲਾ। ਠੀਕ ਆ, ਮੈਂ ਘਰੇ ਹੈ ਨਹੀਂ ਸੀ। ਇਹ ਉਹਨੂੰ ਕਹਿੰਦਾ ਸੱਪ ਦਾ ਤਾਂ ਬਹਾਨਾ, ਮੈਂ ਤਾਂ ਤੈਨੂੰ ਫੜਨਾ ਹੈ। ਠੀਕ ਆ ਨਾ? ਜਦੋਂ ਉਹਨੇ ਮੈਨੂੰ ਫੋਨ ਲਾਇਆ, ਉਹ ਕਹਿੰਦੀ ਮੈਂ ਐਡੀ ਵਿਹਲੀ ਨਹੀਂ ਤੁਰੀ ਫਿਰਦੀ ਵੀ ਜਣਾ ਖਣਾ ਕੇ ਮੈਨੂੰ ਹੱਥ ਲਾ ਜਾਊਗਾ। ਜਿਹਦੇ ਨਾਲ ਵਿਆਹੀ ਆ ਮੈਂ, ਕਹਿੰਦੀ ਸਾਰਾ ਕੁਝ ਉਹਦਾ, ਤੈਨੂੰ ਕਿਹਾ ਕਿਹੜੇ ਕੰਜਰ ਨੇ ਆ। ਪਹਿਲਾਂ ਤਾਂ ਉਹਨੇ ਸਿੱਟੀਆਂ ਇਹਦੇ ਜੁੱਤੀਆਂ, ਮੁੜ ਕੇ ਉਹਨੇ ਲਾ ਕੇ ਬਾਹਰ ਮੈਨੂੰ ਫੋਨ ਲਾਤਾ, ਮੁੜ ਕੇ ਆ ਕੇ ਮੈਂ ਸਿੱਟੀਆਂ। ਸਾਡੇ ਪਿੰਡ ਚੋਂ ਬੰਦੇ ਨੂੰ ਉਂਗਲਾਂ ਲਾਉਂਦੇ, ਨਾਲ ਤਾਂ ਮੈਂ ਉਹਨਾਂ ਦੀ ਭੈਣ ਕੱਢੂ ਨਾਲ ਟਿਕਾ ਕੇ, ਨਾਲ ਇਹਦੀ ਕੱਢ।
ਕੀ ਕਹਿੰਦੇ ਪਿੰਡ ਵਾਲੇ?
ਪਿੰਡ ਵਾਲੇ ਕਹਿੰਦੇ ਵੀ ਇਹਦੀ ਜਨਾਨੀ ਸੋਹਣੀ ਆ, ਗਲਤ ਆ ਇਹ, ਪੁੱਛ ਲਈ ਬਾਬਾ ਜਾ ਕੇ।
ਅੱਛਾ, ਇਹ ਗੱਲ ਕਹੀ ਤੈਨੂੰ?
ਹਾਂ ਬਾਈ, ਸਾਰਿਆਂ ਨੇ ਆਖੀ ਗਈ, ਉਹ ਕਹਿੰਦੇ ਗਲਤ ਆ।
ਤੇ ਤੂੰ ਜਾ ਕੇ ਪੁੱਛ ਲਿਆ?
100 ਚੋਂ 80% ਗਲਤ ਆ ਕਹਿੰਦੇ।
ਤੂੰ ਜਾ ਕੇ <laughs> 100 ਚੋਂ 80% ਗਲਤ, ਜਾ ਕੇ ਪੁੱਛ ਲਿਆ ਤੂੰ?
ਹਾਂ। ਹਾਂ, ਜਾ ਕੇ ਪੁੱਛ ਲਿਆ ਫਿਰ ਮੈਂ।
ਸ਼ਰਮ ਨਹੀਂ ਆਉਂਦੀ ਫਿਰ?
ਸ਼ਰਮ ਕਾਹਦੀ ਆ ਫਿਰ, ਜਦੋਂ ਉਹ ਇਹ ਜਨਾਨੀ ਉਹ ਸੀਗੀ ਫਿਰ।
ਜਨਾਨੀ ਕੀ ਵੇਖੀ ਤੂੰ ਗਲਤ?
ਨਾ।
ਕੀ ਵੇਖੀ ਗਲਤ ਤੂੰ?
ਅੱਧੇ ਪਿੰਡ ਨਾਲ ਸੈੱਟ ਹੋਈ ਫਿਰਦੀ ਆ ਹਜੇ ਤੂੰ।
ਕਿਹੜੇ ਬੰਦੇ ਨਾਲ ਸੈੱਟ ਹੋ ਗਈ ਦੱਸ?
ਸਾਰਾ ਨਹੀਂ ਆ।
ਤੂੰ ਦਿਖਾ ਮੇਰੇ ਮੂੰਹ ਤੇ ਲਿਆ ਬਣਾਉ ਸਾਲਾ ਕੱਲਾ।
ਨਹੀਂ, ਸਾਰੇ ਪਿੰਡ ਨਾਲ ਸੈੱਟ ਆ, ਫਿਰ ਤੂੰ ਕੀ ਲੈਣ ਆਇਆ ਸੀ ਇਹਨਾਂ ਦੇ ਘਰੇ ਓਏ?
ਉਹ ਮੈਂ ਤਾਂ ਯਾਰ ਸੱਪ ਫੜਨ ਹੈਗਾ, ਉਹ ਮੈਨੂੰ ਕਹਿੰਦੀ, ਮੈਂ ਕਹਿੰਦੀ ਤੇਰੇ ਨਾਲ ਗੱਲ ਕਰਨੀ ਆ।
ਅੱਛਾ, ਇਹਦੀ ਘਰ ਵਾਲੀ ਕਹਿੰਦੀ ਵੀ ਮੈਂ ਤੇਰੇ ਨਾਲ ਗੱਲ ਕਰਨੀ ਆ।
ਹਾਂ।
ਉਹਨੇ ਤਾਂ ਜੁੱਤੀਆਂ ਸੱਟੀਆਂ ਤੇਰੇ।
ਉਹਨੂੰ ਸੱਦ ਇੱਥੇ।
ਸਾਲਾ ਨੰਬਰ ਦਾ।
ਫਿਰ ਜੇ ਉਹਨੇ ਕਿਹਾ ਸੀ, ਫਿਰ ਤੇ ਤੇਰੇ ਛਿੱਤਰ ਕਾਹਤੋਂ ਪਵਾਏ?
ਛਿੱਤਰ ਕਿਉਂ? ਛਿੱਤਰ ਕਿਹਨੇ ਪਵਾਏ ਆ?
ਨਹੀਂ, ਆਹ ਬਾਲ ਜੇ ਕਾਹਤੋਂ ਵਧਾਏ ਆ?
ਇਹ ਤਾਂ ਰੱਖੇ ਵੇ ਆ ਉਹੀ।
ਐ ਕਰੀ ਮਾੜਾ ਜਿਹਾ ਇਹਨੂੰ, ਐ ਆ ਵਿਖਾਈ ਕੱਛਾਂ।
ਲੈ, ਕੱਛਾਂ 'ਚ ਤੂੰ ਕੀ ਦੇਣਾ?
ਵੇਖੀ ਕੈਮਰਾ। ਇਹਦੇ ਕੱਛਾਂ 'ਚ ਵੀ ਵਾਲ ਤੇ ਆ ਵੇਖੋ ਵਾਲ ਇੱਥੇ ਸਿਰ ਵਾਲੇ ਵੀ ਵਾਲ ਵਧਾਈ ਬੈਠਾ ਤੇ ਇਹਦੇ ਨਾਲ ਕੁੜੀ ਸੈੱਟ ਹੋਊਗੀ?
ਜਿੰਨਾ ਕੁੜੀਆਂ ਵੱਲ ਧਿਆਨ ਦੇਣ ਤੇ ਲਾਉਣਾ ਨਾ, ਓਨਾ ਨਹਾਉਣ ਤੇ ਲਾ।
ਨਹਾਉਣ ਤੇ ਲਾਈ ਜਾਂਦੇ ਆ।
ਲਾਈ ਜਾਂਦੇ ਆ।
ਨਹਾਉਣ ਤੇ ਨਾ ਲਾਈ
ਨਹੀਂ, ਤੁਸੀਂ ਕਿਉਂ ਸੱਪਾਂ ਵਾਲਿਆਂ ਬਾਬਿਆਂ ਨੂੰ, ਕਿਉਂ ਲੋਕਾਂ ਨੂੰ ਬਦਨਾਮ ਕਰਦੇ ਹੋ ਤੁਸੀਂ ਯਾਰ?
ਭਗਤਾ ਕੌਣ ਬਦਨਾਮ ਕਰਦਾ?
ਲੋਕ ਨਾ ਬਾਈ, ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਲੋਕ ਇਹੋ ਜਿਹੇ ਹੋ ਗਏ, ਜਿਹੇ ਜਿਹੇ ਇਹ ਬੰਦੇ ਨਾ ਬਹਿ ਰੁਪ ਗਏ। ਜਿਹੜੇ ਸਹੀ ਜੋਗੀ ਆ ਨਾ, ਜੋਗੀ ਮਾਸਾ 100 ਦੇ ਵਿੱਚੋਂ 10 ਸਹੀ ਜੋਗੀ ਹੋਣਗੇ, 90 ਇਹੋ ਜਿਹੇ ਖਰਾਬ ਕਰਨ ਵਾਲੇ ਆ। ਜਿਹੜੇ ਜੋਗੀ ਆ ਉਹ ਇਹੋ ਜਿਹੀਆਂ ਹਰਕਤਾਂ ਕਰਦੇ ਆ ਯਾਰ। ਇਹ ਲੋਕਾਂ ਦੇ ਘਰੇ ਸੱਪ ਫੜਨੇ ਆਉਂਦੇ ਤੇ ਦੂਜੇ ਦਿਨ
ਇਹ ਕਿਹੜੇ ਆ ਫਿਰ, ਇਹ ਕੌਣ ਆ?
ਇਹ ਤਾਂ ਬਹਿ ਰੁਪ ਗਿਆ ਯਾਰ, ਜਿਵੇਂ ਆਹ ਨੀ, ਜਿਵੇਂ ਮੰਨ ਕੇ ਚੱਲ ਆਹ ਦੂਜੇ ਆਉਂਦੇ ਆ, ਸਟੂਲੇ ਚੱਲੀ ਜਾਂਦੇ ਆ, ਉਹ ਵੀ ਬਹਿ ਰੁਪ ਗਏ। ਹੁਣ ਸਟੂਲੇ ਆ, ਸਟੂਲੇ ਹੁਣ ਇਹ ਤਾਂ ਆਪਦੀ ਆਪ ਬਣੇ ਵੇ ਆ। ਜਿਹੜੇ ਸਹੀ ਮਹੰਤ ਆ ਉਹ ਤਾਂ ਅੱਡ ਆ ਚੀਜ਼, ਠੀਕ ਆ। ਉਹੀ ਇਹ ਚੀਜ਼ ਆ ਵੀ ਜਿਹੜੇ ਸਹੀ ਜੋਗੀ ਆ ਉਹ ਇਹੋ ਜਿਹੀ ਹਰਕਤ ਨਹੀਂ ਕਰਦੇ, ਤੇ ਜਿਹੜੇ ਇਹ ਬਣੇ ਵੇ ਆ, ਬਹਿ ਰੁਪ ਗਿਆ ਇਹ।
ਤੇ ਨਹੀਂ, ਆਹ ਬਾਲ ਤੇਰੇ ਅਸਲੀ ਆ?
ਹਾਂ, ਅਸਲੀ ਆ।
ਬਾਲ ਵਿਖਾ, ਅਸਲੀ ਆ ਤੇਰੇ?
ਕਿਉਂ? ਐ ਕਿਵੇਂ?
ਟੋਪੀ ਲਾਈ ਤਾਂ।
ਟੋਪੀ ਕਿੱਥੇ ਲਈ ਵੀ ਆ?
ਨਹੀਂ, ਅੱਛਾ, ਇਹ ਤੂੰ ਆਹ ਕੰਮ 'ਚ ਕਿੱਧਰ ਪੈ ਗਿਆ? ਤੂੰ ਆਹ ਕਿਹੜੇ ਕੰਮ ਫੜੇ ਹੋਏ ਤੂੰ?
ਮੇਰੇ ਕੋਲ ਹੋਰ ਕੋਈ ਜੁਗਾੜ ਹੀ ਹੈ ਨਹੀਂ ਸੀਗਾ, ਫਿਰ ਮੈਂ ਭੈਣ ਦੀ ਫੁੱਦੀ ਕਰਦਾ ਕੀ?
ਬਾਬੇ ਵਾਲੇ ਲੱਛਣ ਤਾਂ ਹੈ ਨਹੀਂ ਇਹਦੇ ਚ।
ਯਾਰ ਮੈਂ ਤੈਨੂੰ ਗੱਲ ਦੱਸਦਾ, ਕੋਈ ਰੁਜ਼ਗਾਰ ਜਗੂਰ ਨਹੀਂ, ਇਹ ਖਾਂਦਾ ਨਸ਼ਾ, ਠੀਕ ਆ। ਮੈਨੂੰ ਜਿੱਥੋਂ ਪਤਾ ਲੱਗਿਆ ਇਹਨੂੰ ਆਇਆ ਹੁੰਦਾ ਵੀ ਕਿਸੇ ਦੇ ਘਰੇ ਹਮਲਾ ਸੱਪ ਸਾਡੇ ਘਰੇ ਸੱਤ ਵਾਰੀ ਦਾ ਸਾਡੇ ਘਰੇ ਛੱਡ ਗਿਆ ਇਹ।
ਉਧਰ ਕੀ ਆ? ਉਧਰ ਕੀ ਆ?
ਕਿਉਂ?
ਉਧਰ ਕੀ ਆ?
ਲੋਕ ਦੇਂਦੇ ਆ ਫਿਰ ਉਹ।
ਕੈਮਰਾ ਚੱਲੀ ਜਾਂਦਾ, ਤੂੰ ਉਧਰ ਵੇਖ।
ਹੁਣ ਤੁਸੀਂ ਨਾ ਇੱਥੇ ਮੈਨੂੰ ਸੱਦ ਲਿਆ।
ਮੂੰਹ ਚੱਕ ਕੇ ਇੱਧਰ ਕਦੇ ਇੱਧਰ ਕਦੇ ਇੱਧਰ ਝਾਕਦਾ।
ਇੰਟਰਵਿਊ ਕਰਨ ਨੂੰ ਸੱਦ ਲਿਆ ਇੱਥੇ ਤੇ।
ਭੈਣ ਚੋ ਮਿੰਟ ਲੱਗਦਾ ਮੈਨੂੰ ਤਾਂ ਬਾਬਾ ਯਾਰ।
ਨਹੀਂ ਮਿੰਟ ਲਾ, ਨਸ਼ਾ ਪੱਤਾ ਕਰਦਾ, 500 ਰੁਪਈਆ ਇੱਕ ਦਿਨ ਲੈ ਜਾਂਦਾ ਸੱਪ ਫੜਨ ਦਾ, ਠੀਕ ਆ। ਪੰਜ ਸੱਤ ਤਾਂ ਸੱਪ ਰੱਖੀ ਬੈਠਾ ਉਹਦੇ ਕੋਲੇ, ਜਿਵੇਂ ਬੌਂਡ ਕੀਤੇ ਹੁੰਦੇ ਆ, ਤੇ ਰੱਖਦੇ ਘਰੇ ਛੱਡਿਆ ਹੁੰਦਾ, ਇਹਦਾ ਭਾਵੇਂ ਦਿਹਾੜੀ 2-2 3-3 ਹਜ਼ਾਰ ਰੁਪਈਆ।
ਸੱਪ ਜਿਹੜੇ ਤੂੰ ਰੱਖੀ ਬੈਠਾ ਇਹ ਤੈਨੂੰ ਪਤਾ ਲੀਗਲ ਨਹੀਂ ਹੁੰਦੇ ਇਹ?
ਹਾਂ।
ਅਨਲੀਗਲ ਆ ਇਹ।
ਹਾਂ।
ਤੈਨੂੰ ਕੈਦ ਵੀ ਹੋ ਸਕਦੀ ਹੈ ਇਹਦੇ, ਕੇਸ ਵੀ ਹੋ ਸਕਦਾ।
ਐਂ ਕਿਵੇਂ ਕੈਦ ਕਿਵੇਂ ਹੋ ਜੂਗੀ?
ਕਿਉਂ ਹੋ ਨਹੀਂ ਸਕਦੀ?
ਆ ਖੇਤਾਂ 'ਚ ਥੋੜੇ ਫਿਰਦੇ ਆ, ਡਰੇਨਾਂ ਤੇ।
ਤੇ ਉਹ ਤਾਂ ਖੇਤਾਂ 'ਚ ਤਾਂ ਆਜ਼ਾਦੀ ਨਾਲ ਫਿਰਦੇ ਆ, ਤੂੰ ਤਾਂ ਬੰਦੀ ਬਣਾਈ ਬੈਠਾ ਉਹਨਾਂ ਨੂੰ।
ਖੇਤਾਂ 'ਚ ਇਹਦੇ ਕੋਲ ਜਿਹੜੇ ਅਸੀਂ ਸੱਪ ਵੇਖੇ ਆ ਨਾ, ਉਹ ਬੌਂਦਲੇ ਫਿਰਦੇ ਆ, ਇਹ ਆਪਦੀ ਪਟਾਰੀ ਦੇ ਵਿੱਚ ਪਾਈ ਬੈਠਾ, ਸੱਪ ਬੌਂਦਲੇ ਪਏ ਆ। ਇਹ ਕਹਿੰਦਾ ਮੈਂ ਉਹਨਾਂ ਨੂੰ ਕੀ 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 ਪਿਆਉਣਾ ਉਹਨਾਂ ਨੂੰ, ਕੀ ਖਵਾਉਣਾ ਉਹਨਾਂ ਨੂੰ?
ਭੁੱਖੇ ਤਾਂ ਇਹ ਰੱਖਦਾ ਯਾਰ, ਪਾਣੀ ਨਹੀਂ ਕੋ
ਉਹਨਾਂ ਨੂੰ ਸਾਰਾ ਕੁਝ ਖਵਾਈਦਾ, ਸਾਰਾ ਕੁਝ,
ਕੀ ਖਵਾਉਣਾ? ਕੀ ਖਾਂਦੇ ਆ ਸੱਪ?
ਰੋਟੀ ਟੁੱਕ ਤੋਂ ਲੈ ਕੇ ਬਦਾਮਾਂ ਤੇ ਇੰਨੇ।
ਰੋਟੀ ਖਾਂਦੇ ਆ ਬਾਬਾ?
ਸਾਡੇ ਜਿਹੜਾ ਸਾਡੇ ਘਰੇ ਸੱਪ ਛੱਡ ਕੇ ਆਉਂਦੇ, ਸਾਨੂੰ ਪਤਾ ਕੀ ਸੀ, ਉਹ ਜਮਾ ਮਰਿਆ ਜਾ, ਉਹਦੀ ਜਿਵੇਂ ਹੱਡੀਆਂ ਨਿਕਲ ਗਈਆਂ ਹੁੰਦੀਆਂ, ਤੁਰਦਾ ਮਸਾਂ ਸੀ, ਉਹ ਇਹ ਛੱਡਿਆ ਹੁੰਦਾ, ਉਹਨੂੰ ਕਿਤੇ ਪਾਣੀ ਵੀ ਨਹੀਂ ਫੜਾਇਆ ਉਹਨਾਂ ਨੇ।
ਇਹਨੂੰ ਕਹਿ ਫਿਰ
ਅਸੀਂ ਆਪਾਂ ਕਹਿੰਦੇ ਕਾਹਨੂੰ ਮਾਰਨਾ
ਦੋਸਤੋ, ਇਹ ਉਹ ਬਾਬਾ ਜਿਹੜਾ ਇਹਦੀ ਘਰ ਵਾਲੀ ਨੂੰ ਪਿੰਡ ਦੇ ਲੋਕਾਂ ਦੇ ਪਿੱਛੇ ਲੱਗ ਕੇ ਤੇ ਗਲਤ ਬੋਲਦਾ, ਉਹਨੂੰ ਲੋਕ ਇਹਨੂੰ ਕਹਿ ਦਿੰਦੇ ਆ ਵੀ ਉਹਨਾਂ ਦੀ ਘਰ ਵਾਲੀ ਕੋਲ ਜਾਏਗਾ ਤੇ ਉਹਨੂੰ ਗਲਤ ਬੋਲੇਗਾ ਜਾਂ ਉਹਨੂੰ ਗਲਤ ਕਹੇਗਾ ਤਾਂ ਉਹਨੇ ਮਿੰਟ 'ਚ ਮੰਨ ਜਾਣਾ। ਤੇ ਉਹੀ ਗੱਲ ਇਹਦੇ ਨਾਲ ਹੋਈ। ਇਹਨੇ ਜਾ ਕੇ ਬਾਬੇ ਨੇ ਉਹਨਾਂ ਦੇ ਘਰੇ ਸੱਪ ਛੱਡਦਾ, ਉਸ ਤੋਂ ਬਾਅਦ ਉਹਦੇ ਨਾਲ ਗਲਤ ਹਰਕਤ ਕਰਦਾ ਤੇ ਜਿਹਦੇ ਕਰਕੇ ਇਹਨੂੰ ਨਿੰਮ ਨਾਲ ਬੰਨ੍ਹ ਲੈਂਦੇ, ਇਹਨੂੰ ਕੁੱਟਦੇ ਆ, ਪੂਰਾ ਕੁੱਟਦੇ ਆ। ਪਰ ਫਿਰ ਵੀ ਇਹ ਬਾਬਾ ਕਹਿੰਦਾ ਵੀ ਮੈਂ ਗਲਤ ਨਹੀਂ ਹੈਗਾ। ਮੈਨੂੰ ਇਹ ਦੱਸੋ, ਇਹ ਜਿਹੜੇ ਬਹਿਰੂਪੀਏ ਆ ਨਾ, ਆਹ ਚੋਲੇ ਦੇ ਵਿੱਚ ਜਿਹੜੇ ਜੋਗੀ ਅਸਲੀ ਆ ਨਾ, ਉਹ ਕਦੇ ਕਿਸੇ ਦੇ ਘਰੇ ਬਿਨਾਂ ਗੱਲ ਤੋਂ ਨਹੀਂ ਜਾਂਦੇ, ਜਾਂ ਕੋਈ ਕੰਮ ਹੁੰਦਾ ਉਦੋਂ ਜਾਂਦੇ ਆ, ਜਾਂ ਉਹਨਾਂ ਦਾ ਰੁਜ਼ਗਾਰ ਇਹ ਸਿਸਟਮ ਹੁੰਦਾ, ਚੱਲ ਉਹਨਾਂ ਨੇ ਆਟਾ ਮੰਗ ਲਿਆ ਜਾਂ ਕਣਕ ਮੰਗ ਲਈ, ਉਹਨਾਂ ਨੂੰ ਪਾ ਦਿੰਦੇ ਆ ਲੋਕ। ਪਰ ਲੋਕਾਂ ਨੇ ਇਹ ਇਹੋ ਜਿਹੇ ਫੁੱਦੂ ਬੰਦਿਆਂ ਨੇ ਨਾ ਢੋਂਗ ਰਚਾਏ ਹੋਏ ਆ। ਆਹ ਜਿਹੜਾ ਜੋਗੀ ਬਣਿਆ ਹੋਇਆ, ਇਹਨੇ ਨਕਲੀ ਵਾਲ ਲਾਏ ਹੋਏ, ਕੱਛਾਂ ਦੇ ਇਹਦੇ ਵਾਲ ਹੈਗੇ ਆ। ਤੁਸੀਂ ਇਹ ਵੇਖ ਲਓ, ਨਹਾਉਂਦਾ ਧੋਂਦਾ ਵੀ ਹੈ ਨਹੀਂ। ਤੁਸੀਂ ਇਹਦੇ ਮੂੰਹ ਵੇਖ ਕੇ ਇਹ ਅੰਦਾਜ਼ਾ ਲਾ ਸਕਦੇ ਹੋ ਇਹ ਸਿਰੇ ਦਾ ਨਸ਼ੇੜੀ ਆ, ਜਿਹੜਾ ਪਿੰਡ ਦੇ ਵਿੱਚ ਜਾਂਦਾ, ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉੱਥੇ ਗਲਤ ਹਰਕਤ ਕਰਦਾ, ਨਾਲੇ ਉੱਥੋਂ ਜਿਹੜੇ ਪੈਸੇ ਬਣਦੇ ਉਹਦਾ ਨਸ਼ਾ ਕਰਦਾ। ਇਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਇਹ ਬਹਿਰੂਪੀ ਆ, ਜਿਵੇਂ ਆਪਾਂ ਕਹਿੰਦੇ ਸਟੂਲੇ, ਉਹ ਮਹੰਤ ਹੁੰਦੇ ਜਿਹੜੇ ਅਸਲੀ ਹੁੰਦੇ ਆ, ਉਹ ਉਹਨਾਂ ਨੂੰ ਬਾਬੇ ਕਿਹਾ ਜਾਂਦਾ ਤੇ ਸਟੂਲਿਆਂ ਨੂੰ ਸਟੂਲੇ ਟੈਂਪੂ ਕਿਹਾ ਜਾਂਦਾ। ਤੇ ਇਹ ਉਹ ਟੈਂਪੂ ਆ ਜਿਹੜੇ ਜਾਣ ਕੇ ਇੱਕ ਜੋਗੀ ਦਾ ਰੂਪ ਧਾਰਨ ਕਰਦੇ ਆ, ਇਹ ਜੋਗੀ ਦੇ ਬਾਣੇ ਨੂੰ ਵੀ ਦਾਗ ਲਾਉਂਦੇ ਆ। ਠੀਕ ਹੈ।
ਇਹ ਨਾ ਬਾਈ। ਮੈਂ ਤੁਹਾਨੂੰ ਗੱਲ ਸੁਣਾਉਣਾ, ਹੋ ਗਈ ਪਤਾ ਦੋ ਹੋ ਗਏ 15-16 ਦਿਨ ਹੋ ਗਏ ਹਨਾ, ਮੈਨੂੰ ਕਿਸੇ ਬੰਦੇ ਨੇ ਪਿੰਡ ਚੋਂ ਹੁਣ ਦੱਸੀ ਗੱਲ ਇਹਦੀ ਕਰਤੂਤ। ਇਹ ਕੀ ਕਰਦਾ ਸੀ, ਸੱਪ ਛੱਡਿਆ ਜੀ, ਠੀਕ ਹੈ, ਉਹਨਾਂ ਦੇ ਘਰੇ ਲਗਾਤਾਰ 6-7 ਦਿਨ ਛੱਡਦਾ ਰਿਹਾ ਇਹ। ਉਹ ਕਦੇ ਕੁਦਰਤੀ ਜਦੋਂ 6ਵੇਂ 7ਵੇਂ ਦਿਨ ਸੱਪ ਛੱਡਿਆ, ਉਹ ਜੋੜੀ ਬਣਾਈ ਫਿਰੇ।
ਹੂੰ
ਇਹਨੂੰ ਸੱਦ ਲਿਆ। ਜਦੋਂ ਸੱਦ ਲਿਆ ਇਹਨੂੰ ਬਾਈ, ਇਹਨੇ ਵਜਾਈ ਅੱਧਾ ਘੰਟਾ ਬੀਨ, ਨਸ਼ੇ ਪੱਤੇ ਵਾਲਾ ਸੀਗਾ, ਸਾਹ ਚੜ ਗਿਆ। ਠੀਕ ਹੈ, ਜਦੋਂ ਸਾਹ ਚੜ ਗਿਆ ਸੱਪ ਦੋ ਨਿਕਲੇ। ਹੁਣ ਇਹਨੂੰ ਐ ਨਾ ਪਤਾ ਲੱਗੇ ਵੀ ਸਾਡਾ ਕਿਹੜਾ ਤੇ ਇਹਨਾਂ ਦਾ ਕਿਹੜਾ। ਠੀਕ ਆ, ਮੂੰਹ 'ਚ ਬੀਨ ਫੁੱਲ ਗਈ ਇਹਦੇ। ਉਹ ਕਹਿਣ ਬੀਨ ਬਈ ਸੱਪ ਫੜ। ਉਹ ਕਹਿੰਦਾ ਮੈਂ ਹੁਣ ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੇਰਾ ਕਿਹੜਾ। ਉਹ ਕਹਿੰਦਾ ਮੇਰੇ ਕਿਹੜੇ ਦਾ ਮਤਲਬ ਕੀ? ਕਹਿੰਦਾ ਵੀ ਮੈਂ ਜਿਹੜਾ ਛੱਡ ਕੇ ਗਿਆ। ਉਹਨਾਂ ਨੇ ਭਰਾਵਾ ਸੱਪ ਦਾ ਛੱਡ ਤੇ ਇੱਕ ਪਾਸੇ, ਇਹਦਾ ਚੰਗਾ ਜਲੂਸ ਕੱਢਣ ਨੇ, ਬਗਲੀ ਬੁਗਲੀ ਖੋਲ ਕੇ ਸਾਰਾ ਕੁਝ ਖੋਲਿਆ ਤੋਂ।
ਹੈ ਬਾਬਾ, ਸੱਚੀ ਗੱਲ ਹੈ?
ਹਾਂ ਭਗਤਾ।
ਹੈ।
ਇਹਨਾਂ ਨੇ ਮੈਨੂੰ ਕੁੱਟਿਆ ਬਹੁਤ ਆਪਦੇ ਘਰੇ ਸੱਦ ਕੇ
ਉਹਨਾਂ ਨੂੰ ਕਹਿੰਦਾ ਉਹਨਾਂ ਨੂੰ ਕਹਿੰਦਾ ਜੀ,
ਹੈਂ ਹੈਂ
ਸੱਪਾਂ ਦੇ ਬਹਾਨੇ ਹੀ। ਹੋਰ ਮੇਰਾ ਨਾ ਉੱਥੇ ਕੁੱਟ ਕੁੱਟ ਕੇ ਕੱਢਦਾ ਜਲੂਸ ਇਹਨਾਂ ਨੇ।
ਹੈਂ।
ਮੈਂ ਤਾਂ ਆਖਿਆ ਫਿਰ ਵੀ ਆ ਬੁੰਡ ਮਾਰੋ ਜੇ ਕੰਮ ਦੇ।
ਉਹਨਾਂ ਨੂੰ ਪਤਾ ਕੀ
ਹੋਰ
ਬੁੰਡ ਮਾਰੋ ਇਹ ਕੰਮ ਦੀ।
ਕਹਿੰਦਾ? ਉਹਨਾਂ ਨੂੰ ਕਹਿੰਦਾ ਮੈਂ ਸੱਪ ਕੀ ਫੜਾ, ਤੁਸੀਂ ਆਪਦਾ ਫੜ ਲਓ, ਮੈਂ ਆਪਦਾ ਫੜ ਲੈਣਾ।
ਸਹੀ ਗੱਲ ਆ।
ਹੈਂ ਯਾਰ ਬਾਬਾ, ਮੇਰੀ ਗੱਲ ਸੁਣ, ਤੂੰ ਮਾੜੀ ਮੋਟੀ ਸ਼ਰਮ ਤੈਨੂੰ ਆਉਣੀ ਚਾਹੀਦੀ ਹੈ।
ਉਹਨਾਂ ਨੇ ਫਿਰ ਫੜ ਲਿਆ, ਉਹ ਕਹਿੰਦੇ ਸੱਪ ਤਾਂ ਛੱਡਿਆ ਇੱਕ ਪਾਸੇ।
ਹੁਣ ਵੀ ਤੂੰ ਦੰਦ ਕੱਢੀ ਜਾਣਾ, ਤੇਰਾ ਨਸ਼ਾ ਕੀਤਾ ਹੋਇਆ ਕੋਈ?
ਕੀਤਾ ਵਾ
ਨਸ਼ਾ ਕੀ ਕੁਛ ਨਹੀਂ ਕੀਤਾ ਵਾ।
ਹੈ
ਆਹਾਂ।
ਯਾਰ,
ਕਰਦਾ ਤੂੰ ਨਸ਼ਾ ਕੋਈ?
ਮਾੜੇ ਮੋਟੇ ਜੇ ਕਰ ਲੈਣਾ।
ਇੰਨਾ ਕੁੱਟਿਆ ਹਜੇ ਵੀ ਮੇਰਾ ਸਾਲਾ ਦੰਦ ਕੱਢੀ ਜਾਂਦਾ।
ਕਿਹੜੇ ਕਿਹੜੇ ਨਸ਼ੇ ਕਰਦਾ?
ਦਾਰੂ ਪੀਂਦੇ ਆ।
ਹੱਥ ਨੇ ਦਾਰੂ ਪੀਂਦਾ,
ਹਾਂ,
ਦਾਰੂ ਪੀਂਦੇ ਆ।
ਤੜਕੇ ਚਿੱਟਾ ਲਾ ਲੈਂਦਾ।
ਚਿੱਟਾ ਨਾ।
ਜਿਹੜੇ ਆ ਬਾਲ ਜੇ ਲਾਇਆ ਇਹ ਨਕਲੀ ਆ?
ਨਾ, ਅਸਲੀ ਆ।
ਲਾਈ ਲਾਈ ਸਿਰ ਤੋਂ ਲਾਈ ਬਈ ਇਹਦੇ ਸਿਰ
ਆਏ ਇਹ ਨਹੀਂ ਲੈਂਦੇ।
ਲੈ ਤਾਂ ਅਸਲੀ ਅਸਲੀ ਨਹੀਂ ਆ, ਦੇਖ ਲੈ।
ਨਕਲੀ ਆ, ਨਕਲ ਬਾਲ ਵੀ ਨਕਲੀ ਲਾਈ ਫਿਰਦਾ ਬਾਬਾ ਤੂੰ, ਬਾਲ ਵੀ ਨਕਲੀ ਲਾਈ ਫਿਰਦਾ।
ਚੱਲ ਕੋਈ ਨਹੀਂ ਭਗਤਾ ਫਿਰ।
ਆਹ ਸਾਈਕਲ ਕਿਹਦਾ ਚੱਕਿਆ?
ਸਾਈਕਲ ਮੇਰਾ ਹੀ ਆ ਇਹ।
ਸਾਈਕਲ ਤੇਰਾ ਤਾਂ ਨਹੀਂ ਹੈ?
ਲੋਕਾਂ ਦੇ ਘਰਾਂ 'ਚ ਅਸੀਂ ਸਾਈਕਲ ਤੇ ਜਾਂਦੇ ਆ ਸੱਪ ਫੜਨ।
ਹਾਂ,
ਹੁਣ ਸਾਡੇ ਕੋਲੇ ਕੋਈ ਮੋਟਰਸਾਈਕਲ ਗੱਡੀ ਨਾ ਹੈ ਨਹੀਂ ਗੀ।
ਫਿਰ ਸੱਪ ਫੜਦਾ ਫੜਦਾ ਜਨਾਨੀ ਕਾਹਤੋਂ ਫੜ ਲਈ ਸੀ?
ਜਨਾਨੀ ਇਹਦੇ ਲੋਕਾਂ ਨੇ ਆਖਿਆ ਬਈ ਯਾਰ ਮੈਨੂੰ, ਉਹ ਕਹਿੰਦੇ ਵੀ ਹਿੱਲੀ ਵੀ ਆ, ਕਹਿੰਦੇ ਜਦੋਂ ਮਰਜ਼ੀ ਛੇੜ ਲਈ।
ਕੀ ਕਹਿਤਾ ਸੀਗਾ? ਹਿੱਲੀ ਪਈ ਹੈ ਜਨਾਨੀ ਕਿਤੋਂ ਮਰਜੀ।
ਭੈਣ ਦਾ ਯਾਰ, ਜੇ ਤੈਨੂੰ ਲੋਕ ਕੱਲ ਨੂੰ ਕਹਿਣਗੇ ਵੀ ਨਾ
ਤੇਰੀ ਘਰ ਵਾਲੀ ਨਾਲ ਇਹ ਕੰਮ ਹੋਇਆ ਬਈ, ਇਹ ਤੈਨੂੰ ਗੁੱਸਾ ਨਹੀਂ ਆ ਰਿਹਾ ਤੇ?
ਗੁੱਸਾ, ਮੈਂ ਤਾਂ ਬਾਈ ਛੰਡ ਲਾਤੀ। ਹੁਣ ਇਹਦਾ ਪਤਾ ਨਹੀਂ ਕੀ ਨਸ਼ਾ ਕੀਤਾ ਵਾ, ਮੈਂ ਤਾਂ ਫੜਾਊਂਗਾ ਪੁਲਿਸ ਨੂੰ ਉਹਨੂੰ, ਐਂ ਤਾਂ ਨੀ ਛੱਡਦਾ।
ਕੀ ਕਹੇਗਾ ਪੁਲਿਸ ਮੂਹਰੇ, ਕੀ ਕਿਹਾ ਇਹਨੂੰ?
ਮੈਂ ਕਹੂੰਗਾ ਵੀ ਇਹ ਸੱਪ ਲੋਕਾਂ ਦੇ ਘਰੇ ਛੱਡ ਕੇ ਆਪ ਹੀ ਆਉਂਦਾ, ਆਪ ਹੀ ਫੜ ਲੈਂਦਾ, ਨਾਲੇ ਤੀਵੀਆਂ ਛੇੜਦਾ।
ਹੂੰ ਜਿਹੜੇ ਭੈਣ ਚੋਦਾਂ ਨੇ ਤੇ ਤੇਰੇ
ਠੀਕ ਹੈ ਨਾ? ਵੀ ਜਿਹੜੀ ਇਹਨੇ ਮੇਰੀ ਘਰ ਵਾਲੀ ਨਾਲ ਤੇ ਜਿਹੜੇ ਬੰਦਿਆਂ ਨੇ ਇਹਨੂੰ ਕਿਹਾਗਾ, ਨਾਲੇ ਮੈਂ ਇਹਨੂੰ ਨਾ ਪੁਛਾਊਂ ਵੀ ਮੈਨੂੰ ਘਰ ਦੱਸ ਉਹਨਾਂ ਦਾ, ਨਾਲੇ ਮੈਂ ਉਹਨਾਂ ਤੇ ਉਹਨਾਂ ਦੀ ਭੈਣ ਕੱਢਣੀ ਆ ਟਿਕਾ ਕੇ।
ਹੂੰ
ਠੀਕ ਹੈ ਨਾ? ਵੀ ਜਿਹੜਾ ਬਿਨਾਂ ਗੱਲ ਤੋਂ ਭੈਣ ਚੋਦ ਬਦਨਾਮ ਕਰੀ ਜਾਂਦੇ ਸਾਲੇ, ਜੋ ਉਹਨਾਂ ਦੀਆਂ ਘਰ ਵਾਲੀਆਂ ਜਾਂ ਉਹਨਾਂ ਦਾ ਭੈਣਾਂ ਦਾ ਹੋਣ।
ਬੰਦੇ ਪਛਾਣਦਾ ਕਿਹੜੇ ਬੰਦੇ ਆ ਜਿਹੜੇ ਤੈਨੂੰ ਗਲਤ ਬੋਲੇ ਸੀ?
ਹਾਂ, ਇਹਨਾਂ ਦੀ ਗਲੀ 'ਚ ਆਸੇ ਪਾਸੇ ਹੀ।
ਕਿਹੜੇ ਕਿਹੜੇ ਆ?
ਜੱਗਾ।
ਜੱਗਾ ਕੌਣ?
ਜੱਗਾ ਹੈਗਾ ਸਾਡੇ ਤਿੰਨ ਚਾਰ ਘਰ ਛੱਡ ਕੇ, ਉਹ ਮੈਂ ਕੁੱਟਿਆ ਸੀ ਇੱਕ ਦੋ ਵਾਰੀ ਉੱਥੇ ਖੇਤ ਵੱਟ ਪਿੱਛੇ।
ਹੋਰ ਕੌਣ ਆ?
ਹੋਰ ਇੱਕ ਹੈ ਆਉਣਾ।
ਹਾਂ, ਆਉਣਾ ਇੱਕ
ਆਪਣਾ ਵੀ ਆਹੋ ਸੀਗਾ ਉਹਦੇ ਨਾਲ ਹੀ ਹੁੰਦਾ ਸੀ ਉਹਦੇ।
ਹੋਰ ਕੌਣ?
ਸੀਰੂ।
ਸੀਰੂ ਕੌਣ?
ਸੀਰੂ ਪਤਾ ਨਹੀਂ ਸੀਰੂ ਕੌਣ ਆ।
ਇਹ ਤਿੰਨ ਜਣੇ ਆ, ਤਿੰਨਾਂ ਦੇ ਨਾਲ ਲੜਾਈ ਹੋਈ ਹੈ ਤੇਰੀ?
ਤੇ ਮੇਰੀ ਜੱਗੇ ਨਾਲ ਹੋਈ ਸੀ।
ਕਿਤੇ ਉਹ ਗੱਲ ਤਾਂ ਨਹੀਂ ਹੈ ਕਿਤੇ ਤਿੰਨਾਂ ਨਾਲ ਕੁਝ ਗਲਤ ਹੋਵੇ ਕੁਝ?
ਨਹੀਂ ਨਹੀਂ, ਜੱਗੇ ਨਾਲ ਹੋਈ ਸੀ, ਜੱਗਾ ਤੇ ਅਮਨਾ ਇਕੱਠੇ ਸੀਗੇ, ਸਾਡਾ ਵੱਟ ਪਿੱਛੇ ਰੌਲਾ ਪੈ ਗਿਆ ਸੀਗਾ।
ਕੀ ਬਾਬਾ ਕੀ ਆ ਪਿੱਛੇ, ਕੀ ਆ? ਵਾਰੀ ਵਾਰੀ ਤੂੰ ਪਿੱਛੇ ਵੇ ਨਾ।
ਉਹ
ਪਿੱਛੇ ਬਹਿੰਦਾ ਵੀ ਉਹ ਜਿਹਦੇ ਕਿਤੇ ਸੱਪ ਛੱਡ ਕੇ ਕਿਤੇ ਉਹ ਤਾਂ ਨਹੀਂ ਆਉਂਦੇ ਮਗਰ।
ਭਗਤਾ ਕੋਈ ਪਤਾ ਨਹੀਂ, ਮੇਰੇ ਬੈਰ ਬਹੁਤ ਚੱਲੀ ਜਾਂਦੇ ਆ।
ਬੈਰ ਕਾਹਦੇ ਚੱਲੀ ਜਾਂਦੇ ਇਹੋ ਜਿਹੇ ਫਿਰ?
ਇਹਨਾਂ ਦੀ ਗਲੀ ਵਾਲੇ ਨਾਲ ਮੇਰੇ ਕਨੀ ਆਏ ਝਾਕਦੇ ਆ, ਭਾਵੇਂ ਜਿਵੇਂ ਖਾਣ ਵਾਲੇ ਕਨੂੰ ਝਾਕਦੇ ਹੁੰਦੇ ਆ, ਜਿਵੇਂ ਭਾਵੇਂ ਮੈਨੂੰ ਹੁਣੇ ਕੁੱਟਣਾ ਹੁੰਦਾ।
ਤੇ ਖਾਣ ਵਾਲਿਆਂ ਨੂੰ ਝਾਕਣਾ ਹੀ ਆ ਯਾਰ। ਜੇ ਸਾਡੇ ਘਰੋਂ ਸੱਪ ਫੜ ਲਿਆ, ਗੁਆਂਢੀਆਂ ਦੇ ਛੱਡ ਦਿੰਦਾ, ਗੁਆਂਢੀਆਂ ਦੇ ਫੜੇ ਸਾਡੇ ਛੱਡ ਦਿੰਦਾ। ਐਂ ਇੱਥੇ ਸਾਡੀ ਗਲੀ 'ਚ ਇਹੀ ਕੁਛ ਕਰੀ ਜਾਂਦਾ ਇਹ।
ਚੱਲ ਬਾਬਾ ਲੈ ਜਾ ਫਿਰ ਇਹਨੂੰ ਹੁਣ।
ਚੱਲ ਯਾਰ ਤੈਨੂੰ ਅੱਜ ਫੜਾਵਾਂ ਤੈਨੂੰ।
ਦੋਸਤੋ, ਅੱਜ ਕੱਲ ਦੇ ਜਿਹੜੇ ਬਾਣੇ ਦੇ ਵਿੱਚ ਫਿਰਦੇ ਆ ਨਾ, ਨਕਲੀਆਂ ਬਾਣਿਆਂ ਦੇ ਵਿੱਚ ਫਿਰਦੇ ਆ, ਚੰਗੇ ਕੱਪੜਿਆਂ ਦੇ ਵਿੱਚ ਰਹਿੰਦੇ ਆ, ਉਹ ਨਾ ਕਈ ਕਈ ਤੁਸੀਂ ਵੇਖ ਲਿਆ ਕਰੋ, ਅਸਲੀ ਜੋਗੀ ਨਹੀਂ ਹੁੰਦੇ, ਕਈ ਗਲਤ ਜੋਗੀ ਵੀ ਹੁੰਦੇ ਆ। ਜਿਹੜੇ ਮੈਂ ਕਹਿੰਦਾ ਯਾਰ ਜਿਹੜੇ ਗਲਤ ਗਲਤ ਕੰਮ ਕਰ ਰਹੇ ਆ, ਕਿਹਦੇ ਨਾਲ ਗਲਤ ਕੰਮ ਕਰ ਰਹੇ ਆ? ਲੋਕਾਂ ਦੇ ਨਾਲ, ਤੁਹਾਡੇ ਨਾਲ। ਖੜ ਜਾ ਯਾਰ, ਖੜ ਜਾ ਭਰਾਵਾ। ਤੁਸੀਂ ਵੇਖ ਸਕਦੇ ਹੋ ਇਸ ਬੰਦੇ ਨੂੰ ਜਿਹੜਾ ਫੜਿਆ, ਇਹ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਪਿੰਡ ਦੇ ਵਿੱਚ ਜਿਹੜੇ ਫੁੱਦੂ ਜਿਹੇ ਬੰਦੇ ਹੁੰਦੇ ਆ ਨਾ, ਉਹ ਕਹਿ ਦਿੰਦੇ ਆ ਵੀ ਯਾਰ ਉਹਨਾਂ ਦੀ ਜਨਾਨੀ ਨੂੰ ਛੇੜਦੇ, ਉਹ ਜਨਾਨੀ ਇਹੋ ਜਿਹੀ ਆ, ਫਲਾਣਾ ਧਮਕਾ। ਫਿਰ ਉਹੀ ਗੱਲਬਾਤ ਇਹਦੇ ਨਾਲ ਹੋਈ ਆ, ਉਹ ਜਾ ਕੇ ਉਹਨਾਂ ਦੀ ਜਨਾਨੀ ਨੂੰ ਗਲਤ ਬੋਲ ਦਿੰਦਾ ਤੇ ਉਹਦਾ ਘਰ ਵਾਲਾ ਉਹਨੂੰ ਚਪੇੜੇ ਲਾਉਂਦਾ। ਪਰ ਅੱਜ ਬਾਬੇ ਨੂੰ ਮੈਂ ਕੈਮਰੇ ਮੂਹਰੇ ਲੈ ਕੇ ਆਇਆ, ਪਰ ਉਹ ਥੋੜਾ ਜਿਹਾ ਮੈਂਟਲੀ ਅਪਸੈਟ ਲੱਗਦਾ ਮੈਨੂੰ, ਜਿਵੇਂ ਐਂ ਲੱਗਦਾ ਵੀ ਕੁਛ ਉਹਦਾ ਖਾਦਾ ਹੁੰਦਾ ਤੇ ਹੱਸੀ ਜਾਂਦਾ, ਕੁੱਟ ਖਾ ਕੇ ਵੀ ਹੱਸੀ ਜਾਂਦਾ। ਪਰ ਅੱਜ ਉਹ 'ਤੇ ਕਾਰਵਾਈ ਹੋਊਗੀ, ਕਾਰਵਾਈ ਤੋਂ ਬਾਅਦ ਪਤਾ ਲੱਗੂਗਾ ਕੀ ਸਿਸਟਮ ਆ। ਜਿਹੜੇ ਜੋਗੀ ਦਾ ਬਾਣਾ ਹੁੰਦਾ ਨਾ, ਇਹਨੂੰ ਕਦੇ ਦਾਗ ਨਾ ਲਾਇਆ ਕਰੋ। ਇਹ ਜਾਣ ਕੇ ਬਹਿਰੂਪੀਏ ਬਣ ਕੇ ਇਹਨਾਂ ਦੇ ਢੋਂਗ ਰਚਦੇ ਆ, ਪਿੰਡਾਂ ਦੇ ਵਿੱਚ ਆਉਂਦੇ ਆ, ਗਲਤ ਹਰਕਤਾਂ ਕਰਦੇ ਆ ਤੇ ਉਹਦੇ ਬਾਅਦ ਛਿੱਤਰ ਵੀ ਖਾਂਦੇ ਆ। ਕਈ ਨਿਊਜ਼ਾਂ ਹੋਰ ਵੀ ਆਉਣਗੀਆਂ, ਤੁਹਾਨੂੰ ਵਿਖਾਵਾਂਗੇ ਵੀਡੀਓ ਦੇ ਵਿੱਚ ਕੀ ਕੀ ਚੱਲੂਗਾ। ਅੱਜ ਜਿਹੜੀ ਵੀਡੀਓ ਆ ਸਾਡੀ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਐਂਟਰਟੇਨਮੈਂਟ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।